ਉੱਤੋਂ ਬੜੀ ਮੈਨੂੰ ਵਧਾਈਆਂ ਬੜੀਆਂ ਦੇਣ ਡੇ ਸਾਰੇ ਜਾਣੇ ਕਿ ਹਾਂਜੀ ਭਾਜੀ, ਭਾਬੀ ਨਾਲ ਫੋਟੋਆਂ ਪਾਤੀਆਂ ਤੁਸੀਂ, ਐਵੇਂ ਕਰਤਾ, ਉਵੇਂ ਕਰਤਾ। ਯਾਰ, ਮੇਰੀ ਮਰਜ਼ੀ, ਮੈਂ ਤਾਂ ਪਾਉਂਗਾ। ਹੇਟ ਹੇਟਰ ਤਾਂ ਫੇਕ ਕਹਿਣਗੇ, ਕਹੀ ਜਾਣ, ਠੀਕ ਆ, ਅਸੀਂ ਤੇ ਫੀਲਿੰਗ ਲੈਣੀ ਭਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਸਾਉਣ ਵਾਲੇ ਯੂਟਿਊਬਰ ਤੇ ਇੰਸਟਾਗ੍ਰਾਮਰ ਗਗਨ ਲਾਲੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ। ਕੁਝ ਸਾਲ ਪਹਿਲਾਂ ਗਗਨ ਲਾਲੀ ਦਾ ਵਿਆਹ snehakatyal ਨਾਲ ਹੋਇਆ ਸੀ, ਪਰ ਬਾਅਦ ਵਿੱਚ ਦੋਨੋਂ ਸੈਪਰੇਟ ਹੋ ਗਏ ਸਨ। ਦੋਨਾਂ ਦਾ divorce ਹੋ ਗਿਆ ਸੀ। ਬੀਤੇ ਦਿਨ ਪਹਿਲਾਂ ਹੀ ਗਗਨ ਲਾਲੀ ਨੇ ਇੱਕ ਕੁੜੀ ਦੀ ਫੋਟੋ ਸਾਰਿਆਂ ਨਾਲ ਸਾਂਝੀ ਕੀਤੀ ਅਤੇ ਕਿਹਾ ਕਿ ਹੇਟਰਸ ਤਾਂ ਹੁਣ ਫਿਲਟਰ ਹੀ ਕਹਿਣਗੇ। ਇਹ ਫੋਟੋ ਦੇਖਣ ਤੋਂ ਬਾਅਦ ਗਗਨ ਲਾਲੀ ਦੇ ਫੈਨਸ ਨੇ ਗਗਨ ਨੂੰ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ ਕਿ ਗਗਨ ਲਾਲੀ ਮੂਵ ਔਨ ਹੋ ਚੁੱਕਿਆ ਹੈ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜਿਹੜੇ ਆਪਣੇ ਚੈਨਲ ਉੱਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਸਾਡਾ ਪੂਰਾ ਹੋ ਜਾਊਗਾ। ਉੱਤੋਂ ਵਾਰੀ ਮੈਨੂੰ ਵਧਾਈਆਂ ਬੜੀਆਂ ਦੇਣ ਡੇ ਸਾਰੇ ਜਾਣੇ ਕਿ ਹਾਂਜੀ ਭਾਜੀ, ਭਾਬੀ ਨਾਲ ਫੋਟੋਆਂ ਪਾਤੀਆਂ ਤੁਸੀਂ, ਐਵੇਂ ਕਰਤਾ, ਉਵੇਂ ਕਰਤਾ। ਯਾਰ, ਮੇਰੀ ਮਰਜ਼ੀ, ਮੈਂ ਤਾਂ ਪਾਉਂਗਾ। ਹੇਟ ਹੇਟਰ ਤਾਂ ਫੇਕ ਕਹਿਣਗੇ, ਕਹੀ ਜਾਣ, ਠੀਕ ਆ, ਅਸੀਂ ਤੇ ਫੀਲਿੰਗ ਲੈਣੀ ਭਰਾ।